ਦੋਸਤੋ, ਇਹ ਜਿਹੜੀ ਜਗ੍ਹਾ, ਇਹ Purain ਤੋਂ ਕੋਟਲੀ ਵਾਲਾ ਰਾਹ, Purain ਜਿਹੜਾ ਜ਼ਿਲ੍ਹਾ ਲੁਧਿਆਣਾ ਵਿੱਚ ਪੈਂਦਾ, ਉਹ ਕੋਟਲੀ ਵਾਲੇ ਰਾਹ ਦੇ ਉੱਤੇ ਇਹ ਸੜਕ ਦਾ ਦੇਖੋ ਬਾਰਿਸ਼ ਨੇ ਕੀ ਹਾਲ ਬਣਾਇਆ। ਅੱਜ ਮਿਤੀ 26/8/2025 ਆ। ਦੇਖੋ ਜਰਾ ਸੜਕ ਦਾ ਕਿੱਦਾਂ ਦੀ ਕੰਡੀਸ਼ਨ ਬਣਾ ਰੱਖੀ ਆ। ਨੇੜਿਓਂ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦਾ। ਬਹੁਤ ਖਸਤਾ ਹਾਲਤ ਹੋ ਚੁੱਕੀ ਆ। ਵੈਸੇ ਤਾਂ 2-3 ਘੰਟਿਆਂ ਤੋਂ ਬਾਰਿਸ਼ ਬੰਦ ਆ, ਪਰ ਫਿਰ ਵੀ ਬਹੁਤ ਜ਼ਿਆਦਾ ਪਾਣੀ ਇੱਧਰ ਨੂੰ ਨਿਕਲ ਰਿਹਾ। ਦੇਖੋ, ਇਹਦੇ ਨਾਲ ਸਾਰਾ ਖੇਤੀਬਾੜੀ ਤੇ ਕਾਫੀ ਜ਼ਿਆਦਾ ਅਸਰ ਪਏਗਾ। ਜਿਸ ਤਰ੍ਹਾਂ ਝੋਨੇ ਵਗੈਰਾ ਪਾਣੀ ਦੇ ਨਾਲ ਲੱਥ-ਪੱਥ ਹੋਏ ਪਏ ਨੇ। ਦੇਖੋ, ਇਹ ਦੇਖੋ ਇੱਧਰ ਕਿੰਨਾ ਜ਼ਿਆਦਾ ਇਹਦੀਆਂ ਢਿੱਗਾਂ ਵਗੈਰਾ ਡਿੱਗ ਚੁੱਕੀਆਂ ਸੜਕ ਦੀਆਂ। ਤੇ ਉਹ ਜਿਹੜਾ ਵੀ ਬੰਦਾ ਇੱਥੋਂ ਨਿਕਲਦਾ, ਥੋੜ੍ਹਾ ਧਿਆਨ ਨਾਲ ਨਿਕਲਣਾ ਚਾਹੀਦਾ। ਪਾਣੀ ਦਾ ਹਲੇ ਕਾਫੀ ਜ਼ਿਆਦਾ ਦਬਾਅ ਬਣਿਆ ਹੋਇਆ, ਕਾਫੀ ਜ਼ਿਆਦਾ ਤੇਜ਼ੀ ਨਾਲ ਪਾਣੀ ਆ ਰਿਹਾ। Thank you ਜੀ।